ਸਮਾਣਾ ਦੀ ਭਾਖੜਾ ਨਹਿਰ, ਸਮਾਣਾ ਪਟਿਆਲਾ ਰੋਡ ਦੇ ਉੱਤੇ ਜੋ ਭਾਖੜਾ ਨਹਿਰ ਦੇ ਉੱਤੇ ਪੁਲ ਬਣਿਆ ਹੋਇਆ ਹੈ। ਦੇਖੋ ਕਿਵੇਂ ਛੋਟੇ ਛੋਟੇ ਬੱਚੇ, ਛੋਟੇ ਛੋਟੇ ਬੱਚੇ, 10 ਸਾਲ, 15 ਸਾਲ ਇੰਨੀ ਇਹਨਾਂ ਦੀ ਉਮਰ ਹੈ। ਉਸ ਉਮਰ ਦੇ ਵਿੱਚ ਕਿਸ ਤਰ੍ਹਾਂ ਇਹ ਭਾਖੜਾ ਨਹਿਰ ਦੇ ਵਿੱਚ ਛਲਾਂਗਾਂ ਲਗਾ ਰਹੇ ਨੇ। ਇਹਨਾਂ ਦੇ ਇਸ ਤਰ੍ਹਾਂ ਕਰਨ ਦੇ ਨਾਲ ਕਦੇ ਵੀ ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਮਾਂ-ਬਾਪ ਨੂੰ ਚਾਹੀਦਾ ਹੈ ਕਿ ਇਹ ਬੱਚਿਆਂ ਨੂੰ ਰੋਕਿਆ ਜਾਵੇ। ਪ੍ਰਸ਼ਾਸਨ ਨੂੰ ਵੀ ਇਸ ਦੇ ਉੱਤੇ ਸਟੈਪ ਚੱਕਣਾ ਚਾਹੀਦਾ ਹੈ ਤਾਂ ਕਿ ਇਹ ਛੋਟੇ ਛੋਟੇ ਬੱਚੇ, ਦੇਖੋ ਪਾਣੀ ਦਾ ਬਹਾਅ ਕਿੰਨਾ ਤੇਜ਼ ਹੈ ਤੇ ਇਸ ਦੇ ਨਾਲ ਹੀ ਨਹਿਰ ਦੀ ਜਿਹੜੀ ਡੂੰਘਾਈ ਹੈ ਉਹ ਵੀ ਜ਼ਿਆਦਾ ਹੈ। ਇਹ ਬੱਚੇ ਤਕਰੀਬਨ ਰੋਜ਼ ਭਾਖੜਾ ਨਹਿਰ ਦੇ ਵਿੱਚ ਨਹਾਉਂਦੇ ਨੇ ਤੇ ਕਿਸ ਤਰ੍ਹਾਂ ਇਹ ਛਲਾਂਗਾਂ ਮਾਰ ਰਹੇ ਨੇ। ਜਿਹੜਾ ਭਾਖੜਾ ਨਹਿਰ ਦੇ ਉੱਤੇ ਲੋਹੇ ਦਾ ਪੁਲ ਬਣਿਆ ਹੋਇਆ ਹੈ, ਉਸ ਦੀ ਹਾਈਟ ਦੇ ਉੱਤੇ ਉੱਪਰ ਜਾ ਕੇ ਉੱਪਰੋਂ ਛਾਲਾਂ ਮਾਰਦੇ ਨੇ ਤੇ ਕਿਸੇ ਵੀ ਸਮੇਂ ਇਹ ਹਾਦਸਾ ਹੋ ਸਕਦਾ ਹੈ। ਫਿਰ ਆਪਾਂ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾਉਂਦੇ ਹਾਂ। ਮਾਂ-ਬਾਪ ਨੂੰ, ਘਰਦਿਆਂ ਨੂੰ ਇਹ ਬੱਚਿਆਂ ਦੇ ਰੋਕਣਾ ਚਾਹੀਦਾ ਹੈ। ਇਸ ਤਰ੍ਹਾਂ ਦੀ ਜਿਹੜੀ ਕਈ ਵਾਰੀ ਪਾਣੀ ਦੇ ਨਾਲ ਖਿਲਵਾੜ ਹੈ ਜੋ ਉਹ ਕਈ ਵਾਰੀ ਬਹੁਤ ਹੀ ਜ਼ਿਆਦਾ ਹਾਦਸਾਗ੍ਰਸਤ ਹੋ ਸਕਦਾ ਹੈ। ਬੇਨਤੀ ਹੈ ਕਿ ਇਸ ਨੂੰ ਰੋਕਿਆ ਜਾਵੇ, ਬੱਚਿਆਂ ਨੂੰ ਇਸ ਤਰ੍ਹਾਂ ਦੇ ਕਰਤੱਵ ਦਿਖਾਉਣ ਤੋਂ ਰੋਕਿਆ ਜਾਵੇ।